ਕੀ ਗੱਲਬਾਤ ਹੋਈ ਹੈ?
ਗੱਲਬਾਤ ਕੁਛ ਵੀ ਨਹੀਂ, ਪੈਲੀ ਦੇ ਘੇਰੇ ਘੇਰੇ ਲਾਉਣ ਗਏ ਸੀ ਮੋੜੀਆਂ ਵੀ ਗਾਵਾਂ ਵਾਰਾ ਬੜੀਆਂ ਆਉਂਦੀਆਂ, ਫਸਲ ਖਰਾਬ ਕਰਦੀਆਂ। ਇਹ ਇਕੱਲੇ ਹੀ ਤੇ ਨਹਾ ਕੇ ਬੈਠੇ ਸੀ ਦਰਬਾਰ ਸਾਹਿਬ ਜਾਣ ਨੂੰ ਤੇ ਇਕੱਲੇ ਹੀ ਚਲ ਗਏ ਤੇ ਮੈਂ ਬਾਹਰ ਆਈ ਬੂਹੇ ਗਾੜੀ, ਇਹਨਾਂ ਜਾ ਕੇ ਜੇ ਮੋੜੀਆਂ ਚੁੱਕ ਕੇ ਰੱਖੀਆਂ ਹੀ ਆ ਤੇ ਉਹਨਾਂ ਨੇ ਪੈਲੀ 'ਚ ਉਸੇ ਵੇਲੇ ਛਾਲਾਂ ਮਾਰ ਕੇ ਤੇ ਇਹਨਾਂ ਨੂੰ ਪੈਲੀ 'ਚ ਕੁੱਟਿਆ ਪਹਿਲੋਂ, ਫਿਰ ਧੂ ਕੇ ਘਰ ਦੇ ਬੂਹੇ ਗਾੜੀ ਲੈ ਗਏ, ਫਿਰ ਉੱਥੇ ਕੁੱਟਿਆ ਬੜੇ ਜ਼ੋਰਾਂ ਨਾਲ, ਉੱਥੇ ਛਡਾਇਆ। ਮੈਂ ਗਈ ਛਡਾਉਣ ਤੇ ਮੇਰਾ ਸ਼ਾਲ ਮਤਲਬ ਧੂ ਕੇ ਲੈ ਗਏ ਆ, ਨਾਲ ਹੀ ਮੇਰੀ ਚੈਨੀ ਉਹ ਵੀ ਨਾਲ ਹੀ ਖਿੱਚ ਕੇ ਲੈ ਗਏ। ਉਹਨਾਂ ਦੇ ਘਰੋਂ ਮਸਾਂ ਛੁੱਟ ਗਏ, ਮੈਂ ਨਿਕਲ ਕੇ ਆਈ।
ਕੀ ਨਾਂ ਉਹਨਾਂ ਦੇ?
ਉਹਨਾਂ ਦੇ ਨਾਂ ਵਸਣ ਸਿੰਘ ਤੇ ਵਸਣ ਸਿੰਘ ਦਾ ਮੁੰਡਾ ਰਣਜੀਤ ਸਿੰਘ ਤੇ ਇੱਕ ਵਸਣ ਦਾ ਜਵਾਈ ਰਿਸ਼ਪਾਲ ਸਿੰਘ, ਉਹ ਪੁਲਿਸ 'ਚ ਆ, ਤੇ ਇੱਕ ਸਤਨਾਮ ਸਿੰਘ, ਸਤਨਾਮ ਸਿੰਘ ਦਾ ਮੁੰਡਾ ਨਵਜੀਤ ਸਿੰਘ ਤੇ ਇੱਕ ਕਰਨਜੀਤ ਸਿੰਘ, ਤੇ ਹੱਥੀਂ ਮੇਰੇ ਬੁੱਢੀਆਂ ਪਈਆਂ ਸ਼ਰਨਜੀਤ ਕੌਰ ਤੇ ਰਮਨਜੀਤ ਕੌਰ।
ਤੁਹਾਡੀ ਕੀ ਵਜ੍ਹਾ?
ਹਾਂਜੀ, ਪਤਾ ਨਹੀਂ ਲੱਗਾ ਉਹਨਾਂ ਨੇ ਵੀ ਕੀ ਮਾਰਿਆ, ਮੈਨੂੰ ਖੁਦ ਸਮਝ ਨਹੀਂ ਲੱਗੀ।
ਤੁਹਾਡੀ ਕੀ ਵਜ੍ਹਾ?
ਉਹਨਾਂ ਮੈਨੂੰ ਧੂ ਕੇ ਸੁੱਟਿਆ। ਮੈਂ ਫੋਨ ਫੜਿਆ ਸੀ ਵੀ ਵੀਡੀਓ ਬਣਾਉਣੀ ਆ, ਉਹਨਾਂ ਮੇਰੇ ਮਾਰਿਆ।
ਝਗੜੇ ਦਾ ਕਾਰਨ ਕੀ ਹੈ?
ਝਗੜੇ ਦਾ ਕਾਰਨ ਇਹੋ ਵੀ ਕੰਧ ਦੇ ਨਾਲ ਉਹ ਪੈਲੀ ਤੇ ਸਾਡੀ ਆ, ਤੇ ਜ਼ਬਰਦਸਤੀ ਕਹਿੰਦੇ ਸਾਡਾ ਥਾਂ ਵਾ ਨਾਲ, ਪੈਲੀ ਸਾਡੀ ਜੱਦੀ ਪੁਸ਼ਤੀ ਜਾਇਦਾਦ ਆ।
ਕਿੰਨੇ ਕੁ ਜਣੇ ਸੀ ਹਮਲਾ ਕਰਨ ਵਾਲੇ?
ਉਹ ਤਿੰਨ ਪਿਓ ਪੁੱਤ ਇੱਕ ਤੇ ਤਿੰਨ ਹੀ, ਇੱਕ ਛੇ ਤੇ ਇੱਕ ਜਵਾਈ, ਤੇ ਛੇ ਜਾਣੇ ਸੀ ਉਹ।
ਗੋਲੀ ਵੀ ਚੱਲੀ ਮੇਰੇ ਤੋਂ?
ਨਹੀਂ, ਗੋਲੀ
ਹਥਿਆਰ ਤੇਜ਼ ਹਥਿਆਰ ਸੀ ਉਹਨਾਂ ਕੋਲ, ਤਿੱਖੀਆਂ ਚੀਜ਼ਾਂ ਸੀ?
ਹਾਂਜੀ, ਕਾਚੂ ਮਾਤਾ ਦੇ ਵੱਜੇ ਕਾਚੂ, ਤੇ ਮਾਤਾ ਦੀ ਇੱਕ ਵਾਲੀ ਖੋਹ ਲਈ ਆ ਤੇ ਇੱਕ ਹੈਗੀ ਆ।
ਕੀ ਚਾਹੁੰਦੇ ਜੇ, ਕੀ ਹੋਣਾ ਚਾਹੀਦਾ?
ਸਾਨੂੰ ਨਿਆਂ ਮਿਲਣਾ ਚਾਹੀਦਾ ਤੇ ਤਾਂ ਅਸੀਂ ਇਕੱਲੇ ਆ ਘਰ 'ਚ, ਸਾਡੇ ਨਾਲ ਉਹ ਨਹੀਂ ਕੋਈ, ਅਸੀਂ ਇਕੱਲੇ ਰਹਿੰਦੇ, ਬੱਚੇ ਸਾਡੇ ਇੱਥੇ ਨਹੀਂ ਗੇ ਤੇ ਇਕੱਲੇ ਗਏ ਕਰਕੇ ਤੋਂ 6-7 ਜਾਣੇ ਮੇਰੇ ਵੇਂਹਦਿਆਂ ਵੇਂਹਦਿਆਂ ਉਹਨਾਂ ਪੈਲੀ 'ਚ ਛਾਲਾਂ ਮਾਰੀਆਂ ਤੇ ਇਹਨਾਂ ਨੂੰ ਉੱਥੇ ਪੂਰਾ ਕੁੱਟਿਆ।
ਧਮਕੀਆਂ ਦਿੱਤੀਆਂ ਤੁਹਾਨੂੰ ਹੁਣ ਗਾੜੀ?
ਸਾਨੂੰ ਪੁਲਿਸ ਵਾਲੇ ਜਿਹੜੇ ਆਏ ਉਹਨਾਂ ਨਹੀਂ ਸਾਡੀ ਸੁਣੀ। ਪੁਲਿਸ ਉਸੇ ਵੇਲੇ ਉਹਨਾਂ ਸੱਦ ਲਈ ਕਿਉਂਕਿ ਉਹਨਾਂ ਦਾ ਪ੍ਰਾਹੁਣਾ ਪੁਲਿਸ 'ਚ ਆ।
ਕਿਹੜਾ ਪਿੰਡ ਕਿਹੜਾ ਪੈਂਦਾ ਜਿੱਥੇ ਵਾਕਿਆ ਹੋਇਆ?
ਮਲੀਆ। ਉਹਨਾਂ ਦਾ ਪ੍ਰਾਹੁਣਾ ਪੁਲਿਸ 'ਚ ਆ, ਉਹਨਾਂ ਉਸੇ ਵੇਲੇ ਪੁਲਿਸ ਸੱਦ ਲਈ ਤੇ ਇਹ ਐ ਲੇਥੂ ਪੇਥੂ ਹੋਏ, ਸਾਰੇ ਲੀੜੇ ਇਹਨਾਂ ਦੇ ਗੜੋਚ ਹੋਏ। ਪੁਲਿਸ ਵਾਲਿਆਂ ਨੇ ਜ਼ਬਰਦਸਤੀ ਇਹਨਾਂ ਕੋਲੋਂ ਕੱਪੜੇ ਬਦਲਾਏ ਆ, ਕੱਪੜੇ ਬਦਲਾ ਕੇ ਫੇਰ ਇਹਨਾਂ ਨੂੰ ਥਾਣੇ ਲੈ ਕੇ ਗਏ ਆ ਤੇ ਮੈਨੂੰ ਵੀ ਜ਼ਬਰਦਸਤੀ ਥਾਣੇ ਲਿਆਉਂਦੇ ਸੀ ਕਿ ਤੁਸੀਂ ਗਲਤ ਬੋਲਦੇ ਜੇ, ਤੇ ਉਹਨਾਂ ਨੇ ਸਾਡੀਆਂ ਰਿਕਾਰਡਿੰਗਾਂ ਜਿਹੜੀਆਂ ਕੈਮਰੇ ਦੀਆਂ, ਉਹ ਵੀ ਮੈਨੂੰ ਨਾਂ ਨਹੀਂ ਆਉਂਦਾ, ਉਹ ਕੱਢ ਕੇ ਲੈ ਗਏ ਕਿ ਕੋਈ ਸਬੂਤ ਨਾ ਰਵੇ।
DVR।
ਹਾਂਜੀ, ਪੁਲਿਸ ਵਾਲੇ ਟੋਪੀ ਜਿਹੀ ਵਾਲਾ ਸੀ ਪੁਲਿਸ ਵਾਲਾ, ਮੈਨੂੰ ਨਾਂ ਦਾ ਨਹੀਂ ਪਤਾ, ਉਹ ਕੱਢ ਕੇ ਲੈ ਗਏ ਸਾਡੀਆਂ ਤੇ ਜੇ ਅਸੀਂ ਡੱਕਿਆ ਤੇ ਉਹ ਨਾ ਉਸੇ ਵੇਲੇ ਲੇਡੀਜ਼ ਪੁਲਿਸ ਬਣਾ ਲਈ ਆ।
ਉਹ ਅਜੇ ਤਸਦੀਕ ਕਰ ਰਹੇ ਹਾਂ ਜੀ, ਵੇਖਦੇ ਹਾਂ।
ਅੱਛਾ, ਤੇ ਕੀ ਮਾਮਲਾ ਕੀ ਸੀਗਾ? ਕਿੰਨਿਆਂ ਦੇ ਗੋਲੀ ਲੱਗੀ?
ਅਜੇ ਕਲੀਅਰ ਨਹੀਂ ਜੀ, ਵੇਖ ਕੇ ਤਸਦੀਕ ਕਰਕੇ ਤੁਹਾਨੂੰ ਦੱਸ
ਜਿਹੜੇ ਜ਼ਖਮੀ ਬੰਦੇ ਕਿੱਥੇ ਆ?
ਅਜੇ ਕੋਈ ਵੀ ਗੱਲ ਕਲੀਅਰ ਨਹੀਂ, ਹੁਣੇ ਆਏ ਜੀ ਡਿਊਟੀ ਤੋਂ, ਕਲੀਅਰ ਕਰਕੇ ਤੁਹਾਨੂੰ ਦੱਸ ਦਿੰਦੇ ਕੀ ਗੱਲ।
ਨਹੀਂ, ਹੋਇਆ ਕੀ ਆ?
ਮੈਨੂੰ ਤਾਂ ਪਤਾ ਹੀ ਨਹੀਂ ਜੀ, ਅਜੇ ਤਸਦੀਕ ਕਰਨਾ।
ਤੁਹਾਡੇ ਇਲਾਕੇ 'ਚ ਹੋਇਆ ਵਾ?
ਭੇਜਿਆ ਹੀ ਥਾਣੇਦਾਰ ਨੂੰ, ਆਉਂਦਾ ਵਾਪਸ ਤੁਹਾਨੂੰ ਦੱਸ ਦਿੰਦੇ ਤਸਦੀਕ ਕਰ।